ਜਿਸ ਤਰ੍ਹਾਂ ਤੁਹਾਨੂੰ ਪਤਾ ਹੀ ਹੈ ਕਿ ਕਾਫੀ ਦਿਨਾਂ ਤੋਂ ਸਾਤਰੋ ਦੇ ਦਰਿਆ ਦੇ ਵਿੱਚ ਪਾਣੀ ਦਾ ਜਿਹੜਾ ਪੱਧਰ ਕਾਫੀ ਵਧਿਆ। ਉਹ ਉਹਦੇ ਕਰਕੇ ਜਿਹੜੇ ਸਾਡੇ ਹੜਕੇ ਦੇ ਕੁੱਝ ਮਿੰਟ ਨੇ ਜਿਹੜੇ ਦਰਿਆ ਦੇ ਮਾਰਦਿਤ ਵਿੱਚ ਚੋਲ ਗਏ। ਇੱਕ ਜਿੱਥੇ ਅੱਜ ਖੜੇ ਆ ਸੰਘੇੜਾ ਪਿੰਡ ਹੈ। ਕੰਬੋਪੁਰ ਦਾ ਸ਼ੇਰੀ ਵਾਲਾ ਪਿੰਡ ਹੈ। ਤੇ ਬਾਕੀ ਪਿੰਡਾਂ ਦੇ ਆ ਜਿਹੜੀਆਂ ਜ਼ਮੀਨਾਂ ਨੇ ਉਹ ਸਾਰੀਆਂ ਦਰਿਆ ਦੇ ਵਿੱਚ ਤੋ ਪਹਿਲੇ ਦਿਨ ਤੋਂ ਹੀ ਅੱਜ ਮਿਲਦਾ ਮੇਰਾ ਚੌਥਾ ਗੜਾ ਹੋਊਗਾ ਇਹਨਾਂ ਪਿੰਡਾਂ ਦੇ ਵਿੱਚ ਉੱਥੇ ਦਿਨ ਤੋਂ ਹੀ ਸਾਡੀ ਟੀਮ ਆਉਂਦੀ ਹੈ ਮੈਂ ਉਹ ਤੁਹਾਡੇ ਚੇਅਰਮੈਨ ਸਾਹਿਬ ਉਹਨੇ ਸਾਰੀ ਟੀਮ ਖੜੀ ਹੈ ਸਰਪੰਚ ਸਾਹਿਬ ਖੜੇ ਨੇ ਅਸੀਂ ਸਾਰੇ ਇੱਥੇ ਲੱਗੇ ਹੋਏ ਆ ਸਾਰੇ ਪਿੰਡ ਵਾਸੀ ਖੜੇ ਨੇ ਇਹਨਾਂ ਨੂੰ ਜਦੋਂ ਪਾਣੀ ਆਉਣ ਤੋਂ ਪਹਿਲਾਂ ਵੀ ਮੈਂ ਇੱਥੇ ਆਇਆ ਸੀ ਤੇ ਜਿਸ ਦਿਨ ਪਾਣੀ ਵਧਿਆ ਪਾਣੀ ਦਾ ਲੈਵਲ ਉੱਥੇ ਹੀ ਹੋ ਗਏ ਗਿਆ ਤੇ ਅੱਜ ਥੋੜਾ ਜਿਹਾ ਪਾਣੀ ਦਾ ਲੈਵਲ ਘਟਿਆ ਤੋ ਅੱਜ ਵੀ ਇੱਥੇ ਆ ਤਕਰੀਬਨ ਸਾਰੇ ਪਿੰਡ ਦੇ ਜਿਹੜੇ ਡੰਗਰ ਨੇ ਜਿਹੜੇ ਪਸ਼ੂ ਨੇ ਉਹ ਸਾਰੇ ਬੰਨ ਤੇ ਲੈ ਆਂਦੇ ਨੇ ਤੇ ਹੁਣ ਘਰਾਂ ਦੇ ਵਿੱਚ ਜਿਹੜੇ ਲੋਕ ਨੇ ਉਹ ਅਜੇ ਘਰਾਂ ਦੇ ਵਿੱਚ ਨੇ ਉਹ ਬਾਹਰ ਉਹਨੂੰ ਤਿਆਰ ਨਹੀਂ ਉਹ ਅਜੇ ਆਦੇ ਛੱਤਾ ਤੇ ਆਦੇ ਕੋਠਿਆਂ ਤੇ ਸਮਾਨ ਰੱਖ ਕੇ ਬੈਠੇ ਜੀ ਤੋਂ ਅਸੀਂ ਕੱਲ ਵੀ ਅਪੀਲ ਕੀਤੀ ਸੀ ਕਿਉਂਕਿ ਇੱਥੇ ਪਾਣੀ ਦੀ ਲੋੜ ਸੀ ਪਾਣੀ ਵੀ ਇਹਨਾਂ ਸਪਲਾਈ ਕਰਤਾ ਇੱਥੇ ਪਹਿਲਾਂ ਦੀ ਲੋੜ ਸੀ ਤਰਪਹਿਲਾ ਵੀ ਦੇਤੀਆਂ ਇੱਥੇ ਇਹਨਾਂ ਨੂੰ ਹਰੇ-ਚਾਰੇ ਦੀ ਲੋੜ ਸੀ ਉਹ ਵੀ ਪਹਿਰਾ-ਚਾਰਾ ਆ ਗਿਆ ਤੇ ਜੋ-ਜੋ ਵੀ ਇਥੇ ਲੋਨ ਚਾਹੀਦਾ ਸੀਗਾ ਅਸੀਂ ਇਹਨੂੰ ਪਹਚਾਈ ਜਾਂਦੇ ਆ ਕੱਲ ਇੱਕ ਬੇਨਤੀ ਕੀਤੀ ਸੀ ਸਰੇ ਦੀ ਕਿ ਸਾਡੇ ਇੱਥੇ ਜੇ ਕੋਈ ਜਿਹੜਾ ਪਸ਼ੂਆਂ ਵਾਸਤੇ ਕੋਈ ਸਹਲੇ ਜਿਹੜਾ ਆਚਾਰ ਹੁੰਦਾ ਉਹ ਪਹਚਾਇਆ ਜਾਵੇ ਤੋਂ ਮੈਂ ਧੰਨਵਾਦ ਲਿਆ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਬਰਿੰਦਰ ਸ਼ਰਮਾ ਜੀ ਇਹ ਅੱਜ ਆਉਦੇ ਹਲਕੇ ਦੇ ਵਿੱਚੋਂ ਨਿਹਾਲ ਸਿੰਘ ਵਾਲੇ ਹਲਕੇ ਦੇ ਵਿੱਚੋਂ ਕਾਫੀ ਵੱਡੀ ਮੌਕਾ ਦੇ ਵਿੱਚ ਜਿਹੜਾ ਸਹਲੇ ਜਿਹਾ ਉਹ ਲੈ ਕੇ ਆਏ ਨੇ ਕੱਲ ਸਾਡੇ ਇੰਦਗੜ ਦੇ ਨੌਜਵਾਨ ਉਹ ਆਏ ਸੀਗੇ ਉਹ ਵੀ ਕਾਫੀ ਇੱਥੇ ਭਾਰਾ ਚਾਰਾ ਤੇ ਪੂੜੀ ਚੜੀ ਲਾ ਕੇ ਗਏ ਨੇ ਵੱਖ-ਵੱਖ ਪਿੰਡਾਂ ਤੋਂ ਅੱਜ ਸਾਡੀ ਕਦਰ ਵਾਲੀ ਦੀ ਪਾਰਟੀ ਆਈ ਹੈ ਹਕੀਮ ਆਈ ਹੈ ਉਹਨਾਂ ਨੇ ਘਰਾਂ ਦੇ ਵਿੱਚ ਜਾ ਕੇ ਬੇੜੀ ਦੇ ਉੱਤੇ ਜੋ ਪਾਣੀ ਦੀ ਸੇਵਾ ਕੀਤੀ ਆ ਸੋ ਵੱਖ-ਵੱਖ ਪਿੰਡਾਂ ਤੋਂ ਲੋਕ ਆ ਰਹੇ ਨੇ ਸੇਵਾ ਕਰ ਰਹੇ ਨੇ ਜਿੰਨਕ ਜੋਗੀ ਹੈਗੇ ਆ ਤੇ ਅੱਜ ਵੀ ਮੈਂ ਇਹੀ ਇਸੇ ਕਰਕੇ ਦੌਰ ਨਗਰ ਦੇ ਵਿੱਚ ਆਇਆ ਹਾਂ ਭਈ ਅਸੀਂ ਤੁਹਾਡੇ ਨਾਲ ਆ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਹੈ ਕਿਸੇ ਡਾਕਟਰ ਦੀ ਸਾਧ ਦੀ ਲੋੜ ਹੈ ਕਿਸੇ ਰਾਸ਼ਾਂਦਰੀ ਲੋੜਾ ਜਾਂ ਕੋਈ ਵੀ ਲੋੜਾ ਉਹ ਸਾਹਮਣੇ ਦਿੱਤਾ ਜਾਵੇ तकरीबन ਸਾਰੇ ਪਿੰਡ ਵਾਸੀ ਖੜੇ ਨੇ ਉਸ ਨੂੰ ਜੇ ਕਿਤੇ ਕੋਈ ਵੀ ਕਿਤੇ ਵੀ ਲੋੜ ਲੱਗੀ ਆ ਤੇ ਉਹ ਸਾਡੀ ٹیم ਹਮੇਸ਼ਾ ਇਹਨਾਂ ਕੋਲੇ ਆ ਜਾਂਦੀ ਆ